ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਅੱਜ ਆਪਾਂ ਪਿੰਡ ਵਾਲੇ ਖੇਤ ਹਲਦੀ ਜਿਹੀ ਪੱਟਦੇ, ਨਾਲੇ ਆਜੋ ਦਿਖਾਉਂਦੇ ਆ ਪਿੰਡ ਵਾਲੇ ਖੇਤ ਵਾਲੀ ਸਬਜ਼ੀ। ਤੇ ਨਾਲੇ ਅੱਜ ਇਹ ਗੁੱਡਣੀ। ਪਿਆਜ਼ ਖੜੇ ਆ, ਗੰਢੇ ਦੇਖੋ, ਆਹ ਵੱਟਾਂ ਤੇ ਮਿਰਚਾਂ ਲਾਈਆਂ ਵੀਆਂ। ਆਹ ਦੇ ਨਿੰਬੂ ਵਾਲਾ ਬੂਟਾ ਫੁੱਲ ਫਲ ਚੱਕੀ ਖੜਾ। ਆਹ ਵੱਟ ਜਿਹੀ ਤੇ ਵੀ ਐ ਮਿਰਚਾਂ ਲਾਈਆਂ ਹੋਈਆਂ। ਆਹ ਟਮਾਟਿਆਂ ਦਾ ਬੂਟਾ, ਆਹ ਦੇਖੋ ਬਦਾਮਾਂ ਦਾ ਬੂਟਾ, ਦੇਖੋ ਬਹੁਤ ਸੋਹਣੇ ਲੱਗੇ ਵੇ ਆ ਬਦਾਮ, ਫੁੱਲ ਫਲ ਚੱਕਿਆ ਹੋਇਆ ਦੇਖੋ। ਇਹ ਬਦਾਮਾਂ ਦਾ ਬੂਟਾ ਹੈਗਾ, 4 ਸਾਲ ਦਾ ਹੋ ਗਿਆ ਇਹ। ਬਦਾਮਾਂ ਦਾ ਬਹੁਤ ਫਲ ਆ ਐਤਕੀਂ, ਦੇਖੋ ਫੁੱਲ ਫਲ ਨਾਲ ਭਰਿਆ ਪਿਆ ਇਹ। ਤੇ ਆਹ ਐਤਕੀਂ ਲਾਇਆ ਸੀ ਆਪਾਂ ਚੀਕੂ ਦਾ ਬੂਟਾ, ਫੁੱਟ ਆਇਆ ਇਹਦੇ ਉੱਤੋਂ। ਗੰਢਿਆਂ 'ਚ ਹੀ ਇਹ ਖੜਾ, ਗੰਢੇ ਜੇ ਅੱਜ ਗੁੱਡਦੇ ਆ ਇਹ। ਤੇ ਆਹ ਖੜੇ ਆ ਆਪਣੇ ਚੱਪਣ ਕੱਦੂ। ਵਾਹਵਾ ਅਗੇਤੇ ਲਾਏ ਵੇ ਸੀ, ਪਰਾਲੀ ਪਾਈ ਸੀ ਜੀਹਤੇ ਆਪਾਂ ਉਦੋਂ ਦਿਖਾਏ ਸੀ। ਹੁਣ ਤਾਂ ਫੁੱਲ ਬਣਦੇ ਆਉਂਦੇ ਆ ਪੂਰੇ ਹੀ। ਇੰਨੇ ਥਾਂ 'ਚ ਆ ਇਹ, ਉਹ ਕੁਛ ਵਿੱਚ ਜਿੱਥੇ ਹਰੇ ਜੇ ਨਹੀਂ ਹੋਏ ਸੀਗੇ, ਪਛੇਤੇ ਲਾਤੇ ਸੀ, ਆਹ ਅਗੇਤੇ ਆ। ਆਹ ਦੇ ਇੱਥੇ ਵੀ ਆਪਣਾ ਇੰਨਾ ਕੁ ਥਾਂ ਹਲਦੀ ਲਾਇਆ ਹੁੰਦਾ ਪਿੰਡ ਵਾਲੇ ਖੇਤ, ਪੱਟੀ ਜਾਂਦੇ ਆ। ਆਹ ਦੇਖੋ ਹਲਦੀ ਦਾ ਰੰਗ, ਤੇ ਪੱਟ ਕੇ ਜੇ ਮੁੜ ਕੇ ਆਹਦੇ ਐਂ ਸਾਫ਼ ਕਰ ਲਈਦੀ ਆ ਇਹ। ਐਂ ਵਿੱਚੋਂ ਕੱਢ ਲਿਆ, ਜੜਾਂ ਜਿਹੀਆਂ ਕੱਢ ਲਈਦੀਆਂ ਵਿੱਚੋਂ, ਇਹ ਫਿਰ ਬੀਜ ਦਈਦੀਆਂ। ਫਿਰ ਇੱਥੇ ਹੀ ਐਂ ਵੱਟਾਂ ਬਣਾ ਕੇ ਇੰਨੇ ਥਾਂ 'ਚ ਹੀ ਬੀਜ ਦਾਂਗੇ। ਤੇ ਵਧੀਆ ਸੋਹਣਾ ਘਰ ਦਾ ਸਰ ਜਾਂਦਾ। ਉੱਧਰ ਤਾਂ ਖਾਲ ਤੇ ਉੱਧਰ ਵੀ ਲਾਈ ਹੁੰਦੀ ਹੈ, ਇਹ ਪਿੰਡ ਵਾਲੇ ਖੇਤ ਆ ਥੋੜਾ ਜਿਹਾ ਥਾਂ ਲਾਇਆ ਹੁੰਦਾ। ਆਪਾਂ ਹਾਂ ਕੱਲ੍ਹ ਆਹ ਸਰੋਂ ਵੱਢਤੀ ਸੀਗੀ। ਇਹ ਹੈਗੀਆਂ ਆਪਣੀਆਂ 2-2.5 ਕਨਾਲਾਂ। ਤੇ ਆਹ ਦੇ ਆਪਾਂ ਇਹਦੇ ਵਿਚਾਲੇ ਜੇ ਬਣਾ ਲਿਆ ਪੈੜ ਵੱਢ ਕੇ, ਆਹ ਦੇ ਕਰਚੇ ਵੱਢ ਕੇ ਉਹ ਕਰਤੇ ਇਕੱਠੇ ਤੇ ਪੱਲੜ ਵਿਛਾ ਲਿਆ। ਆਹ ਲੱਗੇ ਪਿਆ ਮੰਡਲੀ ਲਾਉਣ, ਇਕੱਠੀ ਕਰਦੇ ਆ। ਤੇ ਬਸ ਆਹ ਦੇ ਇੱਧਰੋਂ ਇੱਧਰੋਂ ਹੋ ਗਈ ਇਕੱਠੀ, ਤੇ ਬਸ ਆਹ ਪਾਸਾ ਰਹਿ ਗਿਆ। ਤੇ ਇਕੱਠੀ ਕਰਦੇ ਆ ਇੱਥੇ ਇੱਕ ਜਗ੍ਹਾ ਤੇ ਕਰ ਦਾਂਗੇ ਇਕੱਠੀ, ਢੇਰ ਮਾਰ ਦਾਂਗੇ। ਫਿਰ ਇੱਥੇ ਹੋਰ ਪੱਲੜ ਜਿਹਾ ਵਿਛਾ ਕੇ ਜਿੱਦੇ ਕੱਢਣੀ ਹੋਊ, ਫੋਲ ਕੇ ਜੇ ਇੱਥੇ ਹੀ ਅੜੰਬੇ ਨਾਲ ਕੱਢ ਦਾਂਗੇ ਲਿਆ ਕੇ।
ਤੇ ਹੋ ਤਾਂ ਸਾਡੀ ਇਹ ਪਛੇਤੀ ਹੋਈ ਗਈ ਸੀ, ਚਲ ਫੇਰ ਵੀ ਵਧੀਆ ਹੋ ਗਈ। ਤੇ ਬਸ ਨਿਬੜ ਗਿਆ ਫਿਰ ਸਰੋਂ ਦਾ ਵੀ। ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।